ਸਿੰਘਾ ਜੇ ਚੱਲਿਆ ਅਨੰਦਪੁਰ ਸ਼ਹਿਰ, ਉਥੇ ਵਹਿੰਦੀ ਉਹ ਸਰਸਾ ਨਹਿਰ, ਆਖੀ ਤੈਨੂੰ ਪੈ ਜਾਏ ਕਹਿਰ, ਤੇਰੇ ਪਾਣੀ ਦੇ ਵਿੱਚ ਜ਼ਹਿਰ, ਕੀਤਾ ਗੁਰਾਂ ਨਾਲ ਤੁਸਾਂ ਵੈਰ। ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਚਮਕੌਰ, ਉੱਥੇ ਸੁੱਤੇ ਨਹੀਂ ਦੁਪੌਰ, ਤੂੰ ਚੁੰਮੀ ਕਰਕੇ ਗੌਰ, ਤੇਰੀ ਜਿੰਦੜੀ ਜਾਊ ਸੌਰ। ਕਲਗੀਧਰ ਦੀਆਂ ਪਾਈਏ ਬਾਤਾਂ, ਜਿਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਸਿੰਘਾ ਜੇ ਚੱਲਿਆ ਮਾਛੀਵਾੜੇ, ਔਖੇ ਆਖੀ ਕੱਢ ਕੱਢ ਹਾਰੇ, ਫੁੱਟ ਨੇ ਤੇਰੇ ਬਾਗ ਉਜਾੜੇ। ਆ ਸਿੱਖਾਂ ਦੀ ਫੁੱਟ ਨੇ ਤੇਰਾ ਬਾਗ ਉਜਾੜ ਦਿੱਤਾ। ਸਿੰਘਾ ਜੇ ਚੱਲਿਆ ਮਾਛੀਵਾੜੇ, ਉਥੇ ਆਖੀ ਕੱਢ ਕੱਢ ਹਾਰੇ, ਫੁੱਟ ਨੇ ਤੇਰੇ ਬਾਗ ਉਜਾੜੇ, ਤੇਰੇ ਬਾਝ ਨਾ ਮੁੱਕਣ ਪਵਾੜੇ।